ਅਗਲੀ ਰੇਡ ਦੋਦੇ ਦਾ ਸੰਦੀਪ, ਸੰਦੀਪ ਦੋਦੇ ਦੀ ਧਰਤੀ ਦਾ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜਾਫੀ ਚਾਰ ਹੈ, ਚਾਰੇ ਤਿਆਰ ਹੈ। ਹੁਣ ਕਾਨ ਗਿੱਟਾ ਫੜਦਾ, ਕਾਨ ਲੱਤੀ ਲੱਗਦਾ। ਲਾ ਦੋਦੇ ਦੇ ਸੰਦੀਪ, ਸ਼ਰਨਾ ਸ਼ਰਨਾ ਡੱਗੋ ਵਾਲਾ, ਡੱਗੋ ਵਾਲਾ।
ਲਓ ਬੱਲੇ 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 ਬੱਲੇ।
ਇਹਦਾ ਅੜਬ ਸੁਭਾਅ ਸੰਦੀਪ ਕਹਿੰਦੇ ਦੋਦੇ ਵਾਲਾ ਹੈ।
ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਟਿੰਮ ਉੱਪਲ ਵੀ ਕਹਿੰਦੇ ਇਸ ਕੱਪ ਤੇ ਪੁੱਜਿਆ ਸੀ ਪਹਿਲੇ ਸਾਲ। ਲਓ ਯਾਦਾਂ ਨੇ। ਲਓ ਇਸ ਲਈ ਦੋ ਸੰਦੀਪ ਹੈ, ਇੱਕ ਕਹਿੰਦੇ ਨੰਗਲ ਅੰਬੀਆਂ ਵਾਲਾ ਹੈ, ਇੱਕ ਦੋਦੇ ਵਾਲਾ ਹੈ। ਲਓ ਸਾਹਮਣੇ ਇਸ ਲਈ ਵਾਹ ਓਏ ਦੋਦੇ ਵਾਲੇ ਹੈ, ਵਾਹ ਓਏ ਦੋਦੇ ਵਾਲੇ ਹੈ ਸੰਦੀਪ।
ਆਓ ਪਹਿਲਾ ਪੁਆਇੰਟ ਕਹਿੰਦੇ ਰਾਇਲ ਕਿੰਗ ਦਾ ਹੈ ਤੇ ਦੂਜੀ ਰੇਡ ਦੋਦੇ ਵਾਲੇ ਸੰਦੀਪ ਦੀ ਕਿ ਖੇਡ ਕਬੱਡੀ ਵਿੱਚ ਬੜਾ ਨਾਂ ਸੰਦੀਪ ਦਾ, ਤਗੜਾ ਜਿਹਾ ਧਾਵੀ ਯਾਰ ਅੱਜ ਦੀ ਤਰੀਕ ਦਾ। ਖੇਡ ਦੇ ਮੈਦਾਨਾਂ ਵਿੱਚ ਬਾਜ ਵਾਂਗੂ ਬੁੱਕਦਾ, ਤਗੜੇ ਜੇ ਜਾਫਿਆਂ ਤੋਂ ਘੱਟ ਹੀ ਇਹ ਰੁਕਦਾ, ਤਗੜੇ ਜੇ ਜਾਫਿਆਂ ਤੋਂ ਘੱਟ ਹੀ ਇਹ ਰੁਕਦਾ। ਲਓ ਦੋਦੇ ਵਾਲਾ ਸੰਦੀਪ, ਟਿੱਬੇ ਵਾਲਾ ਕਮਲ, ਮੁਕਾਬਲਾ।
ਆਓ ਟਰਾਈ ਕਰਦਾ ਓਏ ਸੰਦੀਪ, ਓਏ ਆ ਗਿਆ ਮੇਰੇ ਮਿੱਤਰੋ।
ਦੋਦੇ ਵਾਲਾ ਕਹਿੰਦੇ ਸੰਦੀਪ ਰੇਡ ਪਾਉਣ ਲਈ ਵਧਿਆ ਹੈ, ਪੈਰਾਂ ਥੱਲੇ ਅੱਗ ਮਾਈਦੀ ਹੈ। ਕਬੱਡੀ ਵਾਲਿਆਂ ਦਾ ਬਾਜ ਰੇਡ ਪਾ ਰਿਹਾ ਹੈ। ਆ ਕਹਿੰਦੇ ਬਾਜ ਆ ਖੇਡ ਕਬੱਡੀ ਦਾ, ਪੈਰਾਂ ਥੱਲੇ ਭੁਚਾਲ ਮੱਚਦਾ ਹੈ ਹੰਦਿਆਂ ਦੇ ਵਿਚਕਾਰ, ਪਰ ਦੋਦੇ ਵਾਲਾ ਬੜਾ ਕਹਿੰਦੇ ਟੈਕਨੀਕਲ ਰੇਡਰ ਆ ਮੇਰੇ ਵੀਰੋ, ਦਿਮਾਗ ਨਾਲ।
ਮੈਚ ਤਗੜਾ ਹੈ, ਢੰਡਿਆਂ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਇਸ ਵੇਲੇ ਵੇਖਦਾ ਚਾਰ ਜਾਫੀ ਹੈ, ਨੰਗਲ ਅੰਬੀਆਂ ਵਾਲਾ ਗੁੱਟ ਫੜ ਲਿਆ, ਜੱਫਾ ਲੱਗੂ ਕਿ ਨਹੀਂ, ਗੱਲ ਸਮੇਂ ਦੀ। ਦੀਪਿੰਦਰ ਦੋਦੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਇਹ ਹੈ ਨੌਜਵਾਨ ਮੰਡੀ ਅੱਪਰੇ ਦੇ ਕਬੱਡੀ ਕੱਪ ਦਾ ਤੇ ਜਲਾਲਪੁਰੀਆ ਪਾਲਾ ਤੇ ਰੁਪਿੰਦਰ ਦੋਦਾ। ਬੱਲੇ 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 ਬੱਲੇ, ਰੁਪਿੰਦਰ ਤੇ ਜਲਾਲਪੁਰੀਆ। ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ।
ਓ ਵਾਹ
ਇਹ ਹੈ ਦੋਦੇ ਵਾਲਾ। ਪਹਿਲੀ ਰੇਡ ਜਿਹੜੀ ਪਈ ਸੀ ਉਹਦਾ ਵੀ ਦੋ ਹਜ਼ਾਰ ਰੁਪਇਆ ਫੜ ਲਈ, ਚੌਦਾਂ ਹਜ਼ਾਰ ਦਾ ਜੱਫਾ ਵਰਿੰਦਰ ਦੌਧਰ ਦਾ ਹੈ।
ਲਓ ਸੰਦੀਪ ਹੈ ਦੋਦੇ ਵਾਲਾ ਤੇ ਜਲਾਲਪੁਰੀਆ ਪਾਲਾ, ਦੁਨੀਆ ਦਾ ਮਹਾਨ ਕਬੱਡੀ ਦਾ ਜਾਫੀ ਪਾਲਾ ਜਲਾਲਪੁਰੀਆ।
ਜੱਜਾ ਵਾਲਾ ਕਹਿੰਦਾ ਪੰਜ ਸੌ ਪਾ, ਇਹ ਨੌਜਵਾਨ ਵਰਿੰਦਰ ਦੇ ਲਈ ਹੈ।
ਵੀ ਲੱਗ ਰਿਹਾ ਤੇ ਕਹਿੰਦੇ ਲੱਖਾਂ ਰੁਪਈਆ ਲੱਗ ਰਿਹਾ ਢੰਡਿਆਂ ਦੇ ਕੱਪ ਤੇ, ਢੰਡਿਆਂ ਦੇ ਕੱਪ ਤੇ ਰਣਜੀਤ ਢੰਡੇ ਦਾ ਮੇਲਾ ਹੈ। ਲਓ ਜਲਾਲਪੁਰੀਆ ਤੇ ਕਹਿੰਦੇ ਦੋਦੇ ਵਾਲਾ, ਦੋਨੋਂ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਹੈ। ਬੱਲੇ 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 ਬੱਲੇ। ਲਓ ਪਾਲਾ ਤੇ ਸੰਦੀਪ,
ਪਹਿਲੀ ਰੇਡ।
ਪੁਆਇੰਟ ਪੁਆਇੰਟ ਇਸ ਲਈ
ਵਾਹ, ਜੇਤੂ ਬਣਿਆ ਜੀਵਨ ਵਾਣੂ ਕੇ ਵਾਲਾ ਮੇਰੇ ਵੀਰੋ।
ਭਲਵਾਨ ਵੀਰ ਬੰਸੀਆਂ
ਲਓ ਪਾਲਾ ਤੇ ਅਮਰੀ,
ਅਮਰੀ ਤੇ ਪਾਲਾ, ਜਲਾਲਪੁਰੀਆ ਪਾਲਾ ਤੇ ਅਮਰੀ ਪੱਤੋ ਦਾ
ਇਸ ਲਈ ਆਜ਼ਾਦ ਕਬੱਡੀ ਕਲੱਬ ਦਾ ਮੇਰੇ ਵੀਰੋ।
ਪੈ ਗਿਆ ਭੰਗੜਾ ਕਲੱਬ ਤੇ।
ਚਾਰ ਹੈ ਇਸ ਵੇਲੇ ਅਮਰੀ ਪੱਤੋ ਹੀਰਾ ਸਿੰਘ ਦਾ ਤੇ ਜਲਾਲਪੁਰੀਆ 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 ਏ
ਉਹ ਬਾਹ ਗੱਭਰੂ ਹੈ।
ਕੀ ਸਕੋਰ ਹੈ ਜੀ? ਪੁਆਇੰਟ ਜਲਾਲਪੁਰੀਏ ਪਾਲੇ ਦਾ, ਪੁਆਇੰਟ ਜਲਾਲ।